ਸੋ ਟੈਰਰਿਸਟ ਅਟੈਕ ਤੋਂ ਬਾਅਦ ਮਾਹੌਲ ਜਿਹੜਾ ਬਹੁਤ ਜ਼ਿਆਦਾ ਸੈਂਸਿਟਿਵ ਬਣਿਆ ਹੋਇਆ ਔਰ ਤੁਹਾਨੂੰ ਦੱਸ ਦਿੰਦੇ ਆ ਕਿ ਆਪਣੇ ਇੰਡੀਆ ਦੇ ਵਿੱਚ ਜਿਹੜੇ ਪਾਕਿਸਤਾਨੀ ਕਲਾਕਾਰ ਨੇ, ਉਹਨਾਂ ਦੇ ਅਕਾਊਂਟਸ ਬੈਨ ਹੋ ਚੁੱਕੇ ਨੇ ਔਰ ਫਿਰ ਵੀ ਉਹਨਾਂ ਦੇ ਜਿਹੜੇ ਅਪਡੇਟਸ ਨੇ ਜਾਂ ਫਿਰ ਉਹਨਾਂ ਦੀ ਰਿਐਕਸ਼ਨਸ ਨੇ, ਉਹ ਬੈਕ ਟੂ ਬੈਕ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਚਾਹੇ ਉਹ ਨਵਾਦ ਹੋਣ ਜਾਂ ਫਿਰ ਫਵਾਦ ਹੋਣ ਜਾਂ ਫਿਰ ਹਾਨੀਆ ਆਮਿਰ ਹੋਣ, ਇਹਨਾਂ ਸਾਰਿਆਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਅਸੀਂ ਰਿਐਕਸ਼ਨਸ ਦੇਖ ਰਹੇ ਹਾਂ। ਪਰ ਤੁਹਾਨੂੰ ਦੱਸ ਦਿੰਦੇ ਕਿ ਆਪਣੇ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਕਲਾਕਾਰ ਜੋ ਨੇ ਕਿਸੇ ਪ੍ਰੋਬਲਮਸ ਨਾਲ ਜੂਝ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, Aly Goni ਜੋ Jasmin Bhasin ਦੇ ਹੋਣ ਵਾਲੇ ਕਹਿ ਸਕਦੇ ਅਸੀਂ ਕਿ ਪਤੀ ਔਰ ਫਿਓਂਸੇ ਨੇ Aly Goni, ਉਹਨਾਂ ਨੂੰ ਵੀ ਬੰਬੇ ਦੇ ਵਿੱਚ ਬਹੁਤ ਤਕਲੀਫ ਹੋ ਰਹੀ ਹੈ, ਬਹੁਤ ਪ੍ਰੋਬਲਮ ਆ ਰਹੀ ਹੈ। Aly Goni ਦੇ ਇੱਕ ਪੋਸਟ ਜੋ ਹੈ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਲਿਖਿਆ ਕਿ Aly Goni recall struggling to find a home in Mumbai, landlords would say ਹਮ ਮੁਸਲਿਮਸ ਕੋ ਘਰ ਨਹੀਂ ਦੇਤੇ। ਸੋ Aly Goni ਵੀ ਜੋ ਨੇ ਫੇਸ ਕਰ ਰਹੇ ਨੇ ਇਸ ਪ੍ਰੋਬਲਮ ਨੂੰ, ਕਿਉਂਕਿ ਜਿਹੜਾ ਅਟੈਕ ਹੈ ਪਾਕਿਸਤਾਨੀਆਂ ਦੇ ਵੱਲੋਂ ਕੀਤਾ ਗਿਆ ਪਹਿਲਗਾਮ ਦੇ ਵਿੱਚ ਔਰ ਆਪਣੇ ਇੰਡੀਆ ਦੇ ਬਹੁਤ ਸਾਰੇ ਲੋਕ, ਬਹੁਤ ਮਾਸੂਮ ਜਾਨਾਂ ਗਈਆਂ ਨੇ, ਜਿਸ ਤੋਂ ਬਾਅਦ ਆਪਣਾ ਸੰਦੂਰ ਜੋ ਹੈ ਆਪਰੇਸ਼ਨ ਵੀ ਚਲਾਇਆ ਗਿਆ। ਲੇਕਿਨ ਉਸ ਤੋਂ ਬਾਅਦ ਇਹ ਪੋਸਟ ਇੱਕ ਸਾਹਮਣੇ ਆਉਂਦੀ ਕਿ Aly Goni ਜੋ ਨੇ ਉਹਨਾਂ ਨੂੰ ਬੰਬੇ ਦੇ ਵਿੱਚ ਘਰ ਨਹੀਂ ਮਿਲ ਰਿਹਾ। ਸੋ ਨੈਕਸਟ ਉਹਨਾਂ ਦੀ ਅਪਡੇਟ ਹਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਈ ਹੈ, ਲੇਕਿਨ Jasmin Bhasin ਉਮੀਦ ਕਰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੇ ਨਾਲ ਹੋਣਗੇ, ਕਿਉਂਕਿ Jasmin Bhasin ਔਰ Aly Goni ਦਾ ਅਸੀਂ ਬਹੁਤ ਪੁਰਾਣਾ ਰਿਲੇਸ਼ਨ ਦੇ ਬਾਰੇ ਅਕਸਰ ਸੁਣਦੇ ਹਾਂ ਔਰ ਇਹ ਜੋੜੀ ਜਿਹੜੀ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੀ ਹੈ। Jasmin Bhasin ਨੂੰ ਕੌਣ ਨਹੀਂ ਜਾਣਦਾ? ਇੰਡਸਟਰੀ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਜੋ ਨੇ ਸੀਰੀਅਲਸ ਦੇ ਵਿੱਚ ਕੰਮ ਕੀਤਾ, ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਕੰਮ ਕੀਤਾ। ਇੱਦਾਂ ਹੀ Aly Goni ਨੂੰ ਬਹੁਤ ਸਾਰੇ ਅਸੀਂ ਡੇਲੀ ਸੋਪਸ ਦੇ ਵਿੱਚ ਵੀ ਦੇਖਿਆ ਹੈ, ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਵੀ, ਹਾਲ ਹੀ ਦੇ ਵਿੱਚ ਵੀ ਉਹ ਸ਼ੈਫਸ ਵਾਲੇ ਸ਼ੋਜ਼ ਦੇ ਵਿੱਚ ਵੀ ਅਸੀਂ Aly Goni ਨੂੰ ਦੇਖਦੇ ਹਾਂ। Jasmin Bhasin ਵੀ ਆਉਂਦੇ ਨੇ। ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ Jasmin Bhasin ਬਹੁਤ ਜੋ ਹੈ ਵਧੀਆ ਕੰਮ ਕਰਕੇ ਇੱਕ ਚੰਗਾ ਨਾਮਣਾ ਖੱਟ ਰਹੀ ਹੈ ਔਰ ਚੰਗਾ ਨਾਮ ਬਣਾ ਰਹੀ ਹੈ। ਇਸ ਤੋਂ ਇਲਾਵਾ Jasmin Bhasin ਇੱਕ ਸ਼ਿਕਾਇਤ ਵੀ ਕਰਦੀ ਹੈ ਆਪਣੀ ਹਿੰਦੀ ਇੰਡਸਟਰੀ ਤੋਂ ਕਿ उन्होंने मेरे टैलेंट को पहचाना ही नहीं, इसलिए मुझे ਪੰਜਾਬੀ ਇੰਡਸਟਰੀ में जाना पड़ा। ਸੋ Jasmin Bhasin ਨੇ ਵੀ ਬਹੁਤ ਵੱਡੀ ਇੱਕ ਸਟੇਟਮੈਂਟ ਦਿੱਤੀ ਸੀ। ਲੇਕਿਨ ਇੰਨੀ ਦਿਨੀ ਟੈਰਰਿਸਟ ਅਟੈਕ ਤੋਂ ਬਾਅਦ Aly Goni ਜੋ ਨੇ ਹੁਣ ਬੰਬੇ ਦੇ ਵਿੱਚ ਕੁਝ ਸਮੱਸਿਆਵਾਂ ਜੋ ਨੇ ਉਹ ਫੇਸ ਕਰ ਰਹੇ ਨੇ, ਪ੍ਰੋਬਲਮਸ ਫੇਸ ਕਰ ਰਹੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ Aly Goni ਨੂੰ ਘਰ ਮਿਲਿਆ ਹੈ ਜਾਂ ਨਹੀਂ ਔਰ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਕਲਾਕਾਰ ਜਿਹੜੇ ਨੇ ਉਹਨਾਂ ਨੂੰ ਇਹਨਾਂ ਪ੍ਰੋਬਲਮਸ ਦੇ ਨਾਲ ਜੂਝਣਾ ਪੈ ਰਿਹਾ ਹੈ, ਕਿਉਂਕਿ ਮੁਸਲਿਮਸ ਜਿਹੜੇ ਨੇ ਉਹ ਆਪਣੇ ਬਹੁਤ ਸਾਰੇ ਕਲਾਕਾਰ ਮੁਸਲਿਮਸ ਵੀ ਨੇ ਬਹੁਤ, ਜਿਨ੍ਹਾਂ ਨੇ ਬਹੁਤ ਚੰਗਾ ਨਾਮ ਕਮਾਇਆ ਆਪਣੀ ਅਦਾਕਾਰੀ ਦੇ ਨਾਲ, ਆਪਣੇ ਸਿੰਗਿੰਗ ਦੇ ਨਾਲ ਜਾਂ ਫਿਰ ਕਹਿ ਸਕਦੇ ਹਾਂ ਆਪਣੇ ਜੋ ਵੀ ਉਹਨਾਂ ਦੇ ਅੰਦਰ ਟੈਲੈਂਟ ਹੈ ਉਸ ਦੇ ਨਾਲ। ਲੇਕਿਨ Aly Goni ਦੀ ਸਟੇਟਮੈਂਟ ਜਿਹੜੀ ਕਿਤੇ ਨਾ ਕਿਤੇ ਸਭ ਨੂੰ ਜ਼ਰੂਰ ਦੁੱਖ ਵੀ ਦੇ ਰਹੀ ਹੈ, ਲੇਕਿਨ ਉਹਨਾਂ ਨੇ ਸ਼ੇਅਰ ਕੀਤਾ। ਉਮੀਦ ਕਰਦੇ ਹਾਂ ਕਿ ਨੈਕਸਟ ਅਪਡੇਟ ਜਿਹੜੀ ਉਹਨਾਂ ਦੀ ਇਹ ਹੋਵੇ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਬੰਬੇ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਕਹਿ ਸਕਦੇ ਹਾਂ ਅਸੀਂ ਕਿ Jasmin Bhasin ਉਹਨਾਂ ਨੂੰ ਫੁੱਲ ਸਪੋਰਟ ਕਰਦੀ ਹੋਈ ਨਜ਼ਰ ਆ ਰਹੀ। ਸੋ ਹੁਣ ਇਹ ਦੇਖਣਾ ਬਹੁਤ ਅਹਿਮ ਹੋਵੇਗਾ।